ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਲਗਾਤਾਰ ਰੇਲਵੇ ਵਿਭਾਗ ਦੇ ਵੱਲੋਂ ਉਸਾਰੀਆਂ, ਨਵੀਆਂ ਉਸਾਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ, ਡਿਵੈਲਪਮੈਂਟਸ ਜਿਹੜੀਆਂ ਕੀਤੀਆਂ ਜਾ ਰਹੀਆਂ, ਪਟਰੀਆਂ ਜਿਹੜੀਆਂ ਵਿਛਾਈਆਂ ਜਾ ਰਹੀਆਂ, ਜਿਸ ਦੇ ਚੱਲਦੇ ਲੁਧਿਆਣਾ ਦੇ ਮੇਨ ਏਰੀਏ ਜਿਹੜਾ ਕਿ ਦਮੋਰੀਆ ਪੁਲ ਦੀ ਜਿਹੜੀ ਹੈ ਵੀਹ ਤਰੀਕ ਤੋਂ ਨੱਬੇ ਦਿਨਾਂ ਦੇ ਲਈ ਬੰਦ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਸ ਦੇ ਵਿੱਚ ਜੇ ਗੱਲ ਕਰੀਏ ਤਾਂ ਟ੍ਰੈਫਿਕ ਨੂੰ ਲੈ ਕੇ ਵੱਡੀ ਸਮੱਸਿਆ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਪੰਜਾਹ ਪਰਸੈਂਟ ਦੇ ਕਰੀਬ ਜਿਹੜਾ ਲੁਧਿਆਣੇ ਦਾ ਵਪਾਰੀ ਹੈ ਉਹ ਇਸੇ ਜਿਹੜੇ ਰਾਸਤੇ ਤੋਂ ਹੁੰਦਾ ਹੋਇਆ ਅੱਗੇ ਸਬਜ਼ੀ ਮੰਡੀ ਚੌਂਕ, ਘੰਟਾ ਘਰ, ਮਾਤਾ ਰਾਣੀ ਚੌਂਕ ਵੱਲ ਨੂੰ ਜਾਂਦਾ ਹੈ। ਜਿਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇਹ ਨੱਬੇ ਦਿਨਾਂ ਦੇ ਲਈ ਦਮੋਰੀਆ ਪੁਲ ਜਿਹੜਾ ਹੈ ਬੰਦ ਕੀਤਾ ਜਾ ਰਿਹਾ। ਰੇਲਵੇ ਵਿਭਾਗ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਦਮੋਰੀਆ ਪੁਲ ਨੂੰ ਜਿਹੜਾ ਨੱਬੇ ਦਿਨਾਂ ਦੇ ਲਈ, ਤਿੰਨ ਮਹੀਨੇ ਦੇ ਕਰੀਬ ਜਿਹੜਾ ਕਿ ਬੰਦ ਕੀਤਾ ਜਾਏਗਾ। ਜਿਹੜੀ ਡਿਵੈਲਪਮੈਂਟ ਜਿਹੜੀ ਹੈ ਕੀਤੀ ਜਾਏਗੀ, ਨਵੀਂ ਜਿਹੜੀ ਪਟਰੀ ਜਿਹੜੀ ਹੈ ਉਹਨਾਂ ਦੇ ਵੱਲੋਂ ਦਮੋਰੀਆ ਪੁਲ ਦੇ ਉੱਤੇ ਵਿਛਾਈ ਜਾਏਗੀ, ਜਿਸ ਦੇ ਚੱਲਦੇ ਲੁਧਿਆਣਾ ਦੇ ਦਮੋਰੀਆ ਪੁਲ ਨੂੰ ਜਿਹੜਾ ਨੱਬੇ ਦਿਨਾਂ ਦੇ ਲਈ ਬੰਦ ਕੀਤਾ ਜਾ ਰਿਹਾ ਹੈ। ਜੇ ਗੱਲ ਕਰੀਏ ਤਾਂ ਇਸ ਦੇ ਵਿੱਚ ਵੱਖ-ਵੱਖ ਤਰੀਕੇ ਦੀ ਜਿਹੜੀ ਟ੍ਰੈਫਿਕ ਨੂੰ ਲੈ ਕੇ ਵੀ ਸਮੱਸਿਆ ਦੇਖਣ ਨੂੰ ਮਿਲੇਗੀ, ਕਿਉਂਕਿ ਜਿਹੜਾ ਪੰਜਾਹ ਪਰਸੈਂਟ ਜਿਹੜਾ ਵਪਾਰੀ ਆ ਉਹ ਇਸੇ ਰਾਸਤੇ ਤੋਂ ਹੁੰਦਾ ਹੋਇਆ ਸਵੇਰੇ ਆਪਣੇ ਕੰਮਾਂ ਨੂੰ ਨਿਕਲਦਾ ਹੈ, ਜਿਸ ਨੇ ਚੌੜਾ ਬਾਜ਼ਾਰ, ਘੰਟਾ ਘਰ, ਮਾਤਾ ਰਾਣੀ ਚੌਂਕ, ਅਗਰ ਗੱਲ ਕਰੀਏ ਸੀ ਐਮ ਸੀ ਵੱਲ ਨੂੰ ਵੀ ਜੇ ਜਾਣਾ ਹੁੰਦਾ ਤਾਂ ਉਹ ਇਸੇ ਰਾਸਤੇ ਤੋਂ ਹੁੰਦਾ ਹੋਇਆ ਗੁਜ਼ਰਦਾ ਹੈ, ਜਿਸ ਦੇ ਚੱਲਦੇ ਟ੍ਰੈਫਿਕ ਨੂੰ ਲੈ ਕੇ ਵੀ ਵੱਡੀ ਸਮੱਸਿਆ ਦੇਖਣ ਨੂੰ ਮਿਲੇਗੀ, ਕਿਉਂਕਿ ਇਹ ਜਿਹੜਾ ਨੱਬੇ ਦਿਨਾਂ ਲਈ ਇੱਕ ਤਰ੍ਹਾਂ ਦਾ ਬਿਲਕੁਲ ਹੀ ਬੰਦ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਲੋਕਲ ਮਾਰਕੀਟ ਦੇ ਵੱਲੋਂ ਵੀ ਕਿਤੇ ਨਾ ਕਿਤੇ ਸਵਾਲ ਜਿਹੜੇ ਖੜ੍ਹੇ ਕੀਤੇ ਜਾ ਰਹੇ ਕਿ ਸਾਡਾ ਜਿਹੜਾ ਰੋਜ਼ਗਾਰ ਹੈ ਉਹ ਕਿਤੇ ਨਾ ਕਿਤੇ ਖਤਮ ਹੁੰਦਾ ਨਜ਼ਰ ਆਏਗਾ ਤਿੰਨ ਮਹੀਨੇ, ਕਿਉਂਕਿ ਅਸੀਂ ਜਿਹੜਾ ਰੋਜ਼ ਕਮਾਉਣ ਤੇ ਰੋਜ਼ ਖਾਣ ਵਾਲੇ ਗਾਹਕ ਹਾਂ, ਤੇ ਅਸ ਅਗਰ ਗੱਲ ਕਰੀਏ ਤਾਂ ਇੱਥੇ ਜੇ ਟ੍ਰੈਫਿਕ ਹੀ ਨਹੀਂ ਆਏਗਾ ਜਾਂ ਲੋਕ ਹੀ ਨਹੀਂ ਇੱਧਰੋਂ ਆ ਜਾ ਸਕਣਗੇ ਤਾਂ ਸਾਡਾ ਵਪਾਰ ਕਿਸ ਤਰ੍ਹਾਂ ਚੱਲੇਗਾ? ਜੇ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਜਿਹੜਾ ਪ੍ਰਸ਼ਾਸਨ ਨੂੰ ਜਿਹੜੀ ਹੈ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਇੱਕ ਸਾਈਡ ਨੂੰ ਜਿਹੜਾ ਖੋਲ੍ਹਿਆ ਜਾਵੇ, ਜਿਸ ਦੇ ਕਰਕੇ ਆਵਾਜਾਈ ਦੇ ਵਿੱਚ ਲਗਾਤਾਰ ਜਿਹੜੀ ਹੈ ਉਹਨਾਂ ਦੇ ਵੱਲੋਂ ਵਪਾਰ ਵੀ ਜਿਹੜਾ ਚੱਲਦਾ ਹੋਇਆ ਨਜ਼ਰ ਆਵੇ। ਫਿਲਹਾਲ ਕੀ ਮੌਕੇ ਤੇ ਲੋਕਾਂ ਦਾ ਕਹਿਣਾ ਸੀ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ।
ਤੁਹਾਡਾ ਅਰੁਣ ਜੀ, ਅ, ਪਤਾ ਲੱਗਾ ਕਿ ਅੱਜ ਅ, ਕਹਿੰਦੇ ਇੱਕ ਦੋ ਦਿਨ ਤੱਕ ਜਿਹੜਾ ਦਮੋਰੀਆ ਪੁਲ।
ਅਰੁਣ ਕੁਮਾਰ ਜੀ। ਹਾਂ ਸੁਣ, ਹਾਂਜੀ ਹਾਂਜੀ, ਸੁਣਿਆ ਤੇ ਹੈ ਜੀ, ਕਹਿੰਦੇ ਸਾਰੇ ਕਹਿੰਦੇ ਬੰਦ ਕਰਨਾ।
ਜੀ।
ਹਾਂ, ਤੇ ਅਸੀਂ ਤਾਂ ਕਹਿੰਦੇ ਸੀ ਕਿ ਇੱਕ ਚਾਲੂ ਹੋ ਜਾਵੇ ਤੇ ਇੱਕ ਬੰਦ ਕਰ ਦੇਣ, ਠੀਕ ਹੈ
ਅੱਛਾ।
ਦੂਸਰਾ ਖੁੱਲ੍ਹਾ ਹੋਵੇ।
ਨਾ? ਉਹਨਾਂ ਕੀ ਪਬਲਿਕ ਨੂੰ ਕਾਰੋਬਾਰ ਵੀ ਚੱਲਦਾ ਰਹੇ ਥੋੜਾ ਬਹੁਤਾ ਤੇ ਪਬਲਿਕ ਵੀ ਨਾ ਪਰੇਸ਼ਾਨ ਹੋਵੇ।
ਜੀ। ਪਹਿਲਾ ਕੰਮ ਕਿੰਨਾ ਕੁ ਹੈਗਾ ਵਾ?
ਪਹਿਲਾਂ ਤਾਂ ਇਹੀ ਹੈ, ਇੱਕ ਇੱਕ ਪਾਸਾ ਬੰਦ ਕਰ ਦੇਣ, ਹੋਰ ਕੀ ਹੈ, ਉਹ ਇੱਕ ਚਾਲੂ ਰੱਖਣ।
ਜੀ।
ਜੇ ਸਾਰੇ ਹੀ ਬੰਦ ਕਰਤਾ ਤਾਂ ਫਿਰ ਪਬਲਿਕ ਕਿੱਥੇ ਜਾਏਗੀ?
ਜੀ।
ਉਹ ਪਬਲਿਕ ਕਿੱਥੇ ਜਾਊਗੀ?
ਕਾਰੋਬਾਰ ਤਾਂ ਠੱਪ ਹੋ, ਜਿਹੜਾ ਕਿੱਥੋਂ ਘੁੰਮ ਕੇ ਆਊਗਾ, ਕੋਈ ਕਿੱਦਾਂ ਜਾਊਗਾ, ਕਿੱਦਾਂ ਹੋਊਗਾ, ਤਾਂ ਬਹੁਤ ਔਖਾ ਹੋ ਜਾਣਾ
ਘੁੰਮ ਕੇ ਜਾਊਗਾ, ਫਿਰ ਆਏਗਾ। ਉਹ
ਜੀ।
ਪਬਲਿਕ ਲਈ।
ਨਹੀਂ, ਕੋਈ ਆਰਕੀਟੈਕਟ ਵਗੈਰਾ ਆਏ ਸੀ ਜਦੋਂ, ਉਦੋਂ ਤੁਹਾਡੇ ਨਾਲ ਗੱਲਬਾਤ ਕੀਤੀ ਮਾਰਕੀਟ ਨੂੰ?
ਉਹ ਕੀਤੀ ਸੀ, ਉਹ ਤਾਂ ਕਹਿੰਦੇ ਸੀ ਜੀ ਇੱਕ ਅਸੀਂ ਚਾਲੂ ਰੱਖਾਂਗੇ ਤੇ ਇੱਕ ਆਪਣਾ ਚ- ਕੰਮ ਚੱਲਦਾ ਰਹੂਗਾ, ਇੱਕ ਖੁੱਲਾ ਰਹੂਗਾ। ਤੇ ਹੁਣ ਤੁਹਾਡੇ ਸੁਣ ਚ ਕਹਿ ਰਹੇ ਨੇ, ਕਹਿੰਦੇ ਕਿ ਸਾਰੇ ਹੀ ਬੰਦ ਕਰ ਦੇ, ਤਿੰਨੋਂ ਹੀ ਬੰਦ ਕਰ ਦੇਣੇ ਆ।
ਜੀ, ਜੇ ਬੰਦ ਸਾਰਾ ਹੀ ਹੁੰਦਾ ਤਾਂ ਨੁਕਸਾਨ ਹੋਏਗਾ ਮਾਰਕੀਟ?
ਹਾਂ, ਨੁਕਸਾਨ ਇਹ ਤਾਂ ਕਹਿੰਦੇ ਆ, ਸਾਰੇ ਹੀ ਕਹਿੰਦੇ ਕਹਿੰਦੇ ਸਾਡੇ ਕਾਰੋਬਾਰ ਖਤਮ ਹੋ ਜਾਣੇ ਆ।
ਨੁਕਸਾਨ ਤਾਂ ਹੋਗੇ, ਨੁਕਸਾਨ ਹੋਣੇ ਆ, ਤਾਂ
ਹਾਂ
ਓਕੇ, ਤੇ ਕੀ ਮੰਗ ਕੀ ਕਰਦੇ ਹੋ ਇੱਕ ਹੀ?
ਨੁਕਸਾਨ ਹੋਣੇ ਆ।
ਹਾਂ, ਇੱਕ ਹੀ ਕਰ ਦੇਣ ਬੰਦ, ਇੱਕ ਚਾਲੂ ਰੱਖਣ, ਇੱਕ ਆਪਣਾ ਆਪਣੇ ਕੰਮ ਕਰੀ ਜਾਣ।
ਇੱਕ ਹੀ ਬੰਦ, ਇੱਕ ਬੰਦ ਕਰ ਲਓ,
ਇੱਕ ਹੋ ਗਿਆ, ਉਸ ਤੋਂ ਬਾਅਦ ਇਹ ਬੰਦ ਕਰ ਦੇਣ, ਉਹ ਚਾਲੂ ਕਰ ਦੇਣ।
ਉਹ ਦੂਜਾ
ਠੀਕ। ਹਾਂ ਸ਼ੀਲ ਜੀ, ਕੀ ਕਹਿਣਾ ਚਾਹੋਗੇ?
ਸੁਸ਼ੀਲ ਕੁਮਾਰ।
ਕਹਿੰਦੇ ਦਮੋਰੀਆ ਪੁਲ ਜਿਹੜਾ ਨੱਬੇ ਦਿਨਾਂ ਲਈ ਬੰਦ ਹੋਣ ਜਾ ਰਿਹਾ ਹੈ।
ਇਹ ਹੈ ਨਾ, ਪਹਿਲਾਂ ਇੱਕ ਪਾਸਾ ਬੰਦ ਹੋ ਜਾਵੇ, ਜੇ ਦੂਜੀ ਸਾਈਡ ਹੈ ਉਹ ਖੁੱਲ੍ਹਾ ਰੱਖੇ।
ਜੀ। ਜੀ।
ਕਿਉਂ ਜੇ ਆਪਾਂ ਸਾਰਾ ਬੰਦ ਕਰਾਂਗੇ, ਉਹ ਫਿਰ ਪਬਲਿਕ ਤੇ ਨੁਕਸਾਨ ਹੋ ਜਾਣਾ ਤੇ ਉਹ
ਪਬਲਿਕ ਨੂੰ ਨੁਕਸਾਨ ਹੋਣਾ,
ਜੀ।
ਫਿਰ ਘੁੰਮ ਕੇ ਜਾਓਗੇ।
ਜੀ, ਟ੍ਰੈਫਿਕ ਕਿਤੇ ਨਾ ਕਿਤੇ ਡਿਵਰਟ ਕਰਨਾ ਪਊਗਾ ਤਾਂ ਉਧਰਲੇ ਪਾਸੇ ਵੀ ਰਸ਼ ਜ਼ਿਆਦਾ ਪਊਗਾ।
ਹਾਂ, ਉਹ ਉਧਰ ਰਸ਼ ਪੈ ਰਿਹਾ। ਜੇ ਆਪਾਂ ਇੱਧਰ ਜਾਵਾਂਗੇ, ਰਸ਼- ਰਸ਼ ਪੈ ਜਾਣਾ,
ਸਾਰੇ ਪਾਸੇ ਹੀ ਰਸ਼ ਪੈ ਜਾਣਾ।
ਜੀ, ਕਿਉਂਕਿ ਮੇਨ ਚੌਂਕ ਹੈ ਕਹਿੰਦੇ ਨਾਲੇ।
ਸਾਰਾ ਪਾਸੇ ਰਸ਼ ਪੈ ਜਾਣਾ ਹੈਗਾ। ਇਹ ਮੇਨ ਗੋਲ ਮਾਰਕੀਟ,
ਮੇਨ ਚੌਕ ਸਾਰੇ ਚੌਂਕ ਇਹੀ ਲੱਗਦੇ ਆ, ਕਲਾ
ਜੀ।
ਇਹ ਗੋਲ ਮਾਰਕੀਟ ਤੇ ਕਲਾ ਚੌਕ, ਗੋਲ ਗੋਲ ਮਾਰਕੀਟ ਪੈ ਜਾਂਦਾ ਹੈਗਾ।
ਚੌਂਕ ਵੀ, ਦਮੋਰੀਆ ਪੁੱਲ, ਦੀਪਕ ਸ਼ਰਮਾ।
ਜੀ, ਸੋ ਕਿੰਨੀ ਕੁ ਆਵਾਜਾਈ ਰਹਿੰਦੀ ਹੈ ਰੋਜ਼ ਦੀ ਅਗਰ ਗੱਲ ਕਰੀਏ ਤਾਂ?
ਬਹੁਤ ਬੜਾ ਬਹੁਤ ਆਵਾਜਾਈ ਹੁੰਦੀ ਹੈ ਜੀ, ਬਹੁਤ
ਉਹ ਸਮਝੇ ਕਿ ਟ੍ਰੈਫਿਕ ਇੰਨੀ ਵੱਧ ਗਈ ਹੈ ਤੇ ਹਿਸਾਬ ਨਹੀਂ ਘਟੇ ਨਾ ਘਟੇ। ਇਹ
ਨਹੀਂ, ਜੇ ਪੂਰਾ ਬੰਦ ਕਰ ਦਿੰਦੇ ਆ ਤਾਂ ਮਾਰਕੀਟ ਨੂੰ ਕਿੰਨਾ ਕੁ ਨੁਕਸਾਨ ਹੋ ਸਕਦਾ?
ਬਹੁਤ ਨੁਕਸਾਨ ਹੋ।
ਨੁਕਸਾਨ ਹੋ ਜਾਂਦਾ, ਕਾਫੀ ਨੁਕਸਾਨ ਹੋ ਜਾਂਦਾ, ਕਾਫੀ ਨੁਕਸਾਨ ਹੋ ਜਾਂਦਾ।
ਜੀ।
ਤੇ ਉਹ ਘੁੰਮ ਕੇ ਜਾਓਗੇ, ਫਿਰ ਉਹਦੀ ਜਗ੍ਹਾ ਜਾਣਾ ਪੈਣਾ, ਉਹ ਪਬਲਿਕ ਹੋਰ ਨੁਕਸਾਨ ਹੋ ਜੂਗੀ।
ਜੀ। ਤੇ ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਇਹ ਕਹਿੰਦੇ ਸੀ ਇੱਕ ਸਾਈਡ ਤੇ ਚਾਲੂ ਕੇ ਜੇ ਦੂਜੀ ਸਾਈਡ ਬੰਦ ਬੰਦ ਕਰ ਦਿਓ, ਅਦੇ ਮੰਗ ਹੈ।
ਠੀਕ। Thank you. ਤੁਹਾਡਾ ਅਰੁਣ
ਅਰੁਣ ਕੁਮਾਰ ਜੀ।
ਅਰੁਣ ਕੁਮਾਰ।
ਜੀ, ਅ, ਪਤਾ ਲੱਗਾ ਕਿ ਅੱਜ ਅ, ਕਹਿੰਦੇ ਇੱਕ ਦੋ ਦਿਨ ਤੱਕ ਜਿਹੜਾ ਦਮੋਰੀਆ ਪੁਲ।
ਹਾਂ ਸੁਣ, ਹਾਂਜੀ ਹਾਂਜੀ, ਸੁਣਿਆ ਤੇ ਹੈ ਜੀ, ਕਹਿੰਦੇ ਸਾਰੇ ਕਹਿੰਦੇ ਬੰਦ ਕਰਨਾ।
ਜੀ।
ਹਾਂ, ਤੇ ਅਸੀਂ ਤਾਂ ਕਹਿੰਦੇ ਸੀ ਕਿ ਇੱਕ ਚਾਲੂ ਹੋ ਜਾਵੇ ਤੇ ਇੱਕ ਬੰਦ ਕਰ ਦੇਣ, ਠੀਕ ਹੈ
ਅੱਛਾ।
ਦੂਸਰਾ ਖੁੱਲ੍ਹਾ ਹੋਵੇ।
ਨਾ? ਉਹਨਾਂ ਕੀ ਪਬਲਿਕ ਨੂੰ ਕਾਰੋਬਾਰ ਵੀ ਚੱਲਦਾ ਰਹੇ ਥੋੜਾ ਬਹੁਤਾ ਤੇ ਪਬਲਿਕ ਵੀ ਨਾ ਪਰੇਸ਼ਾਨ ਹੋਵੇ।
ਜੀ। ਪਹਿਲਾ ਕੰਮ ਕਿੰਨਾ ਕੁ ਹੈਗਾ ਵਾ?
ਪਹਿਲਾਂ ਤਾਂ ਇਹੀ ਹੈ, ਇੱਕ ਇੱਕ ਪਾਸਾ ਬੰਦ ਕਰ ਦੇਣ, ਹੋਰ ਕੀ ਹੈ, ਉਹ ਇੱਕ ਚਾਲੂ ਰੱਖਣ।
ਜੀ।
ਜੇ ਸਾਰੇ ਹੀ ਬੰਦ ਕਰਤਾ ਤਾਂ ਫਿਰ ਪਬਲਿਕ ਕਿੱਥੇ ਜਾਏਗੀ?
ਜੀ।
ਉਹ ਪਬਲਿਕ ਕਿੱਥੇ ਜਾਊਗੀ?
ਕਾਰੋਬਾਰ ਤਾਂ ਠੱਪ ਹੋ, ਜਿਹੜਾ ਕਿੱਥੋਂ ਘੁੰਮ ਕੇ ਆਊਗਾ, ਕੋਈ ਕਿੱਦਾਂ ਜਾਊਗਾ, ਕਿੱਦਾਂ ਹੋਊਗਾ, ਤਾਂ ਬਹੁਤ ਔਖਾ ਹੋ ਜਾਣਾ
ਘੁੰਮ ਕੇ ਜਾਊਗਾ, ਫਿਰ ਆਏਗਾ। ਉਹ।
ਜੀ।
ਪਬਲਿਕ ਲਈ।
ਨਹੀਂ, ਕੋਈ ਆਰਕੀਟੈਕਟ ਵਗੈਰਾ ਆਏ ਸੀ ਜਦੋਂ?